ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn Family Vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਵੀਰਵਾਰ ਦਾ ਅਤੇ ਮੈਂ ਲੱਗੀ ਹੋਈ ਸੀਗੀ ਝਾੜੂ ਪੋਚਾ ਲਗਾਉਣ ਅਤੇ ਅੱਜ ਮੇਰੇ ਬੱਚੇ ਘਰੇ ਸੀਗੇ ਅਤੇ ਬੱਚੇ ਅੱਜ ਸਕੂਲ ਨਹੀਂ ਸੀ ਗਏ ਕਿਉਂਕਿ ਛੁੱਟੀ ਸੀਗੀ, ਅੱਜ ਇਹਨਾਂ ਨੂੰ ਹੌਲੀਡੇ ਸੀਗਾ। ਅਤੇ ਇੱਥੇ ਮੈਂ ਝਾੜੂ ਪੋਚਾ ਲਗਾ ਕੇ ਕੰਮ ਸਾਰੇ ਕਰਕੇ ਫ੍ਰੀ ਹੋ ਗਈ ਸੀ। ਅਵੀਜੋਤ ਨਹਾ ਲਿਆ ਸੀ, ਸਹਿਜ ਨੇ ਨਹਾਉਣਾ ਸੀ ਸ਼ਾਇਦ ਹਜੇ, ਪਤਾ ਨਹੀਂ ਨਹਾ ਕੇ ਆ ਗਈ ਸੀਗੀ। ਅਤੇ ਇੱਥੇ ਮੈਂ ਅਵੀਜੋਤ ਦਾ ਲੱਗੀ ਸੀਗੀ ਸਿਰ ਵਾਹੁਣ, ਕਹਿੰਦਾ ਮੰਮਾ ਪਹਿਲਾਂ ਮੇਰਾ ਸਿਰ ਵਾਹ ਦਿਓ, ਬਾਕੀ ਕੰਮ ਜਿਹੜੇ ਤੁਹਾਡੇ ਹੈਗੇ ਨੇ ਆਪਣੇ ਬਾਅਦ ਵਿੱਚ ਕਰ ਲਿਓ। ਵੈਸੇ ਬਾਕੀ ਕੰਮ ਮੇਰੇ ਜਿਹੜੇ ਸਾਰੇ ਕੰਪਲੀਟ ਹੋ ਚੁੱਕੇ ਸੀਗੇ ਅਤੇ ਕੱਪੜੇ ਅੱਜ ਆਪਾਂ ਵਾਸ਼ ਕਰਨੇ ਨਹੀਂ ਸੀਗੇ, ਤਾਂ ਕਰਕੇ ਫਿਰ ਝਾੜੂ ਪੋਚਾ ਆਪਣਾ ਕਿਚਨ ਵਗੈਰਾ ਸਾਰਾ ਡਸਟਿੰਗ ਵਗੈਰਾ ਇਹ ਸਾਰੇ ਆਪਣੇ ਕੰਮ ਹੋ ਗਏ ਸੀਗੇ। ਅਤੇ ਬਸ ਮੈਂ ਨਹਾਉਣ ਤੋਂ ਰਹਿੰਦੀ ਸੀਗੀ ਇਕੱਲੀ ਉਹ, ਹੈ ਨਾ, ਕਿਉਂਕਿ ਮੈਂ ਕਿਹਾ ਵੀ ਚਲੋ ਪਹਿਲਾਂ ਮੈਂ ਨਾ ਅਵੀਜੋਤ ਦਾ ਸਿਰ ਵਾਹ ਦੇਵਾਂ, ਫਿਰ ਬਾਅਦ ਵਿੱਚ ਨਹਾ ਕੇ ਆਉਂਗੀ। ਇਹਨੇ ਵੀ ਨਹੀਂ ਮੇਰਾ ਦਿਮਾਗ ਖਾਈ ਜਾਣਾ, ਮੰਮਾ ਮੇਰਾ ਸਿਰ ਵਾਹ ਦਿਓ, ਮੇਰਾ ਸਿਰ ਵਾਹ ਦਿਓ, ਪਟਕਾ ਬੰਨ੍ਹ ਦਿਓ, ਹੈ ਨਾ। ਇਹਨੂੰ ਬਸ ਪਟਕੇ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈਗਾ, ਇਹਨੂੰ ਪਟਕਾ ਚਾਹੀਦਾ ਬਸ ਸਿਰ ਦੇ ਉੱਤੇ ਬੰਨ੍ਹਿਆ ਹੋਇਆ। ਅਤੇ ਇੱਥੇ ਇਹਦਾ ਮੈਂ ਸਿਰ ਲੱਗ ਗਈ ਸੀਗੀ, ਜੂੜਾ ਲੱਗ ਗਈ ਸੀਗੀ ਕਰਨ। ਅਤੇ ਆਹ ਦਿਨਾਂ ਦੇ ਵਿੱਚ ਆ ਕੇ ਨਾ ਵਾਲ ਬਹੁਤ ਜ਼ਿਆਦਾ ਝੜਦੇ ਨੇ, ਬਹੁਤ ਜ਼ਿਆਦਾ ਝੜਦੇ ਨੇ, ਹੈ ਨਾ। ਕਿਹਨਾਂ ਕਿਹਨਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ? ਮੇਰੇ ਵੀ ਬਹੁਤ ਝੜ ਰਹੇ ਨੇ, ਅਵੀਜੋਤ ਦੇ ਬਹੁਤ ਝੜਦੇ ਨੇ, ਸਾਰਿਆਂ ਦੀ ਬਹੁਤ ਝੜਦੇ ਨੇ।
ਹਾਂਜੀ ਫਰੈਂਡਸ, ਸਾਢੇ ਅੱਠ ਦਾ ਟਾਈਮ ਹੋ ਗਿਆ। ਮੈਂ ਹੁਣ ਨਹਾ ਕੇ ਆਈ ਹਾਂ, ਮੈਂ ਰੋਟੀ ਬਣਾ ਲਈ, ਬੱਚਿਆਂ ਨੇ ਖਾ ਲਈ ਰੋਟੀ, ਮੈਂ ਬਣਾ ਲਈ। ਹਾਏ, ਵਾਲ ਕਿਵੇਂ ਹੋਏ ਪਏ ਨੇ। ਤੇ ਰੋਟੀ ਮੈਂ ਹੁਣ ਨਾ ਉਹ ਕਰਨੀ ਆ, ਸ਼ਾਇਦ ਪਾਪਾ ਆ ਗਏ, ਅਸੀਂ ਆਪਣੀ ਖਾਣੀ ਆ, ਹਨਾ। ਤੇ ਸਬਜ਼ੀ ਬਣਾਈ ਸੀਗੀ ਆਲੂ ਮਟਰਾਂ ਦੀ, ਹਨਾ। ਆਹ ਦੇਖੋ, ਆਲੂ ਮਟਰਾਂ ਦੀ ਸਬਜ਼ੀ ਬਣਾਈ ਆ ਤੇ ਰੋਟੀਆਂ ਵੀ ਬਣਾ ਲਈਆਂ। ਦੁੱਧ ਆਪਾਂ ਗਰਮ ਰੱਖਿਆ ਹੋਇਆ, ਬਸ ਹੁਣ ਮੈਂ ਰੋਟੀ ਪਾਉਣੀ ਆ। ਤੇ ਸ਼ਾਇਦ ਪਾਪਾ ਆ ਗਏ, ਬੱਚਿਆਂ ਨੇ ਖਾ ਲਈ। ਬੱਚੇ ਕਹਿੰਦੇ ਅਸੀਂ ਮੰਮਾ ਚੂਰ ਕੇ ਖਾਣੀ ਆ। ਬੱਚਿਆਂ ਨੇ ਚੂਰ ਕੇ ਖਾਧੀ ਆ ਰੋਟੀ। ਤੇ ਫਿਰ ਮੈਂ ਕਿਹਾ ਚਲੋ ਆਪਾਂ ਆਪਣੀ ਕਿਹੜੀਆਂ ਕਿਹੜੀਆਂ ਭੈਣਾਂ ਨੂੰ ਖੱਟਾ ਦਹੀਂ ਪਸੰਦ ਨਹੀਂ ਤੇ ਗਾੜਾ ਜਿਹਾ ਦਹੀਂ ਨਹੀਂ ਪਸੰਦ? ਮੈਨੂੰ ਤਾਂ ਬਹੁਤ ਘੱਟ ਪਸੰਦ ਆ ਗਾੜਾ ਦਹੀਂ, ਮੈਂ ਨਹੀਂ ਖਾ ਸਕਦੀ ਹੈ। ਮੈਂ ਤਾਂ ਪਤਲਾ ਪਤਲਾ ਦਹੀਂ ਔਰ ਦੁੱਧ ਪਾ ਕੇ ਜਾਂ ਮਲਾਈ ਪਾ ਲੈਂਦੀ ਹਾਂ ਵਿੱਚ, ਉਹਦੀ ਖਟਾਸ ਘੱਟ ਜਾਂਦੀ ਆ। ਸਹਿਜ ਕਹਿੰਦੀ ਸਬਜ਼ੀ 'ਚ ਮੰਮਾ ਮਿਰਚ ਬਹੁਤ ਆ। ਆਪ ਪਹਿਲਾਂ ਮੈਗੀ 'ਚ ਇੰਨੀਆਂ ਪਾ ਕੇ ਖਾਧੀਆਂ, ਨਾਲੇ ਉਹੀ ਮਿਰਚਾਂ ਨੇ ਇਹ ਜਿਹੜੀਆਂ ਮੈਗੀ 'ਚ ਪਾਈਆਂ ਸੀਗੀਆਂ। ਇਹ ਨਾ ਮਿਰਚਾਂ ਥੋੜ੍ਹੀਆਂ ਤਿੱਖੀਆਂ ਨੇ।
ਬਾਕੀ ਜਿਹੜੇ ਚੈਨਲ ਤੇ ਨਿਊ ਆਉਣੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਗਿਰ ਨਾ ਜਾਵੇ ਫੋਨ, ਇੱਕ ਮਿੰਟ। ਵਿੱਚ ਪਾਵਾਂਗੇ ਆਪਾਂ ਬਲੈਕ ਨਮਕ ਤੇ ਕਾਲੀ ਮਿਰਚ। ਭੁੰਨਿਆ ਹੋਇਆ ਜੀਰਾ ਹੈਗਾ ਪਰ ਮੈਂ ਪਾਉਣਾ ਨਹੀਂ ਅੱਜ। ਮੇਰੇ ਭੁੰਨ ਕੇ ਰੱਖਿਆ ਹੋਇਆ ਪਾਊਡਰ ਬਣਾ ਕੇ, ਪਰ ਮੈਂ ਉਹ ਪਾਉਣਾ ਨਹੀਂ ਹੈਗਾ, ਦਿਲ ਨਹੀਂ ਕਰਦਾ ਭੁੰਨਿਆ ਹੋਇਆ ਜੀਰਾ ਅੱਜ ਖਾਣ ਨੂੰ। ਤੇ ਸਬਜ਼ੀ ਪਾਵਾਂਗੇ ਆਪਾਂ ਆਲੂ ਮਟਰਾਂ ਦੀ। ਆਵਾਜ਼ ਘੱਟ ਕਰ ਲੋ ਟੀਵੀ ਦੀ, ਕਾਪੀਰਾਈਟ ਆ ਜਾਊਗਾ। ਹੁਣ ਤਾਂ ਬਹੁਤ ਜ਼ਿਆਦਾ ਗਰਮੀ ਲੱਗਦੀ ਆ। ਹੁਣ ਤਾਂ ਨਾ ਮੈਂ ਤਾਂ ਰੋਟੀ ਬਣਾ ਕੇ ਆਏ ਹੋ ਗਈ ਸੀ ਕਿ ਘਬਰਾਹਟ ਹੋਣ ਲੱਗ ਗਈ। ਲਓ ਜੀ, ਆ ਦੇਖੋ ਜੀ, ਆਪਾਂ ਰੋਟੀ ਦਹੀਂ ਪਾ ਲਿਆ ਤੇ ਹੁਣ ਮੈਂ ਰੋਟੀਆਂ ਵੀ ਰੱਖ ਲਵਾਂ। ਤੇ ਹੁਣ ਮੈਂ ਤੇ ਸਹਿਜ ਦੇ ਪਾਪਾ ਹੀ ਆ ਬਸ ਖਾਣੇ ਵਾਲੇ, ਬੱਚਿਆਂ ਨੇ ਤਾਂ ਆਪਣੀਆਂ ਖਾ ਲਈਆਂ। ਤੁਸੀਂ ਵੀ ਆ ਜਾਓ ਜੀ ਸਾਡੇ ਨਾਲ, ਛਕ ਲਓ ਪ੍ਰਸ਼ਾਦਾ, ਜਿਹਨੇ ਜਿਹਨੇ ਵੀ ਛਕਣਾ। ਆ ਜਾਓ ਮੇਰੀਆਂ ਭੈਣਾਂ ਤੇ ਮੇਰੇ ਭਾਈ। ਚਲੋ ਜੀ, ਹੁਣ ਮੈਂ ਰੋਟੀ ਲੈ ਜਾਵਾਂ, ਅਸੀਂ ਰੋਟੀ ਖਾ ਲਈਏ, ਫਿਰ ਤੁਹਾਨੂੰ ਮਿਲਦੇ ਹਾਂ।
ਹਾਂਜੀ, ਇੱਥੇ ਸਹਿਜ ਦੇ ਪਾਪਾ ਆ ਗਏ ਸੀਗੇ ਤੇ ਇੱਥੇ ਅਸੀਂ ਲੱਗੇ ਸੀਗੇ ਰੋਟੀ ਖਾਣ। ਤੇ ਸਹਿਜ ਦੇ ਪਾਪਾ ਪਹਿਲਾਂ ਮਿੱਠੂ ਨਾਲ ਲੱਗੇ ਸੀ ਪਾਉਣ, ਬੱਚਿਆਂ ਨੇ ਖਾ ਲਈ ਸੀਗੀ ਤੇ ਅਸੀਂ ਦੋਨੋਂ ਰਹਿ ਗਏ ਸੀਗੇ। ਤੇ ਫਿਲਹਾਲ ਸਹਿਜ ਦੇ ਪਾਪਾ ਹੁਣ ਡੇਲੀ ਆਏ ਜਾਂਦੇ ਨੇ ਕਿਉਂਕਿ ਕੰਮਕਾਰ ਥੋੜ੍ਹੇ ਘਟੇ ਹੋਏ ਨੇ, ਹੈ ਨਾ। ਤੇ ਅਭੀ ਜ ਅਭੀ ਸਹਿਜ ਉਹਨਾਂ ਦੇ ਟਿਊਸ਼ਨ ਬਾਰੇ ਬਸ ਸੋਚ ਰਹੀ ਸੀਗੀ, ਟਿਊਸ਼ਨ ਦਾ ਕਿਤੇ ਬਣੇ ਨਹੀਂ ਰਿਹਾ ਹੈਗਾ, ਇੰਨੀ ਟੈਨਸ਼ਨ ਹੋਈ ਪਈ ਆ ਨਾ ਬਹੁਤ ਜ਼ਿਆਦਾ। ਮੈਂ ਤਾਂ ਜਦੋਂ ਆਪਣੇ ਨਿਆਣੇ ਸਕੂਲ ਲਾਏ ਸੀ, ਇੰਨਾ ਲੋਕਾਂ ਨੇ ਹੌਕਾ ਲਿਆ ਸੀ, ਹਾਏ ਜੀ ਇਹ ਕਨਵੈਂਟ ਸਕੂਲ ਚ ਲਾਤੇ, ਹਾਏ ਜੀ ਇਹ ਤਾਂ ਐਡੇ ਬੜੇ ਸਕੂਲ 'ਚ ਪੜ੍ਹਾ ਰਹੇ ਨੇ, ਹੈ ਨਾ। ਅਤੇ ਮਤਲਬ ਇੰਨਾ ਹੌਕਾ ਲਿਆ, ਇੰਨਾ ਹੌਕਾ ਲਿਆ, ਉਹ ਹੌਕੇ ਹੀ ਲੋਕਾਂ ਦੇ ਮੂਹਰੇ ਆ ਰਹੇ ਨੇ, ਹੈ ਨਾ। ਇਹੋ ਜਿਹੀਆਂ ਬੁਰੀਆਂ ਨਜ਼ਰਾਂ ਨੇ ਜਿਹੜੀਆਂ ਨਿਆਣਿਆਂ ਨੂੰ ਮੇਰਿਆਂ ਨੂੰ ਰੁਕਾਵਟਾਂ ਆ ਰਹੀਆਂ ਨੇ ਹਰ ਕੰਮ ਦੇ ਵਿੱਚ, ਹੈ ਨਾ। ਸਾਡੇ ਘਰ ਦੇ ਕੰਮਾਂ 'ਚ ਵੀ ਬਹੁਤ ਰੁਕਾਵਟਾਂ ਆ ਰਹੀਆਂ ਨੇ। ਇੰਨਾ ਗੁੱਸਾ ਚੜ੍ਹਦਾ ਵੀ ਇੰਨੇ ਇੰਨੇ ਲੋਕ ਹੌਕੇ ਪਤਾ ਨਹੀਂ ਕਿਉਂ ਲੈਂਦੇ ਆ, ਵੀ ਕਹਾ ਕੋਈ ਕਿਸੇ ਤੋਂ ਮੰਗ ਕੇ ਖਾਂਦਾ ਏ। ਅਗਲਾ ਮਿਹਨਤ ਕਰਦਾ, ਆਪਣੀ ਮਿਹਨਤ ਦੇ ਨਾਲ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦਾ, ਆਪਣੀ ਮਿਹਨਤ ਦੇ ਨਾਲ ਆਪਣਾ ਘਰ ਦਾ ਸਭ ਕੁਛ ਬਣਾਉਣਾ ਚਾਹੁੰਦਾ ਏ, ਹੈ ਨਾ। ਪਰ ਪਤਾ ਹੀ ਨਹੀਂ ਕਿਉਂ ਲੋਕਾਂ ਦੀ ਹਾਏ ਲੈ ਕੇ, ਲੋਕਾਂ ਦੀ ਬੁਰੀਆਂ ਨਜ਼ਰਾਂ ਕਾਹਤੇ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਪਿੱਛੇ ਨੂੰ ਖਿੱਚਣ ਲੱਗ ਜਾਂਦੀਆਂ ਨੇ, ਹੈ ਨਾ। ਅਤੇ ਬਹੁਤ ਗੁੱਸਾ ਆਉਂਦਾ ਕਈ ਵਾਰ ਤਾਂ ਵੀ ਅਸੀਂ ਕਦੇ ਕਿਸੇ ਦੇ ਕੰਮਾਂ ਕਾਰਾਂ ਤੋਂ ਅਸੀਂ ਕਦੇ ਵੀ ਕਿਸੇ ਹੋਕਾ ਨਹੀਂ ਲਿੱਤਾ, ਸਮਾਂ ਖੁਸ਼ ਹੋਈਦਾ ਵੀ ਹੈ ਨਾ ਅਗਲਾ ਮਿਹਨਤ ਕਰਦਾ, ਅਗਲਾ ਮਿਹਨਤ ਕਰਕੇ ਅੱਗੇ ਵਧ ਰਿਹਾ, ਹੈ ਨਾ। ਅਤੇ ਪਤਾ ਹੀ ਨਹੀਂ ਮੇਰੇ ਤਾਂ ਬੱਚਿਆਂ ਦੀ ਵਾਰ ਨੂੰ ਵੀ ਬਹੁਤ ਨੇ ਦੰਦ ਕੜਾ ਕੀਤੀ, ਹਾਏ ਜੀ ਇਹਨਾਂ ਨੇ ਤਾਂ ਐਡੇ ਸਕੂਲ 'ਚ ਲਾਏ ਆ, ਹਾਏ ਹਾਏ ਐਡੇ ਸਕੂਲ 'ਚ ਲਾਤੇ, ਹੈ ਨਾ। ਬਹੁਤ ਦੰਦ ਕੜਾ ਹੋਈ ਮੇਰੇ ਬੱਚਿਆਂ ਦੀ ਵਾਰ ਨੂੰ। ਹੁਣ ਉਹੀ ਇੰਨੀਆਂ ਟਿਊਸ਼ਨਸ ਦੀਆਂ ਪ੍ਰੋਬਲਮ ਆ ਰਹੀਆਂ ਨੇ।
ਅਤੇ ਸਹਿਜ ਦੇ ਪਾਪਾ ਹਰ ਚੀਜ਼ ਘਰ ਦੀ ਬਣਾਉਂਦੇ ਨੇ, ਹੈ ਨਾ। ਅਸੀਂ ਕਦੇ ਵੀ ਕਿਸੇ ਤੋਂ ਲਿਆ ਨਹੀਂ, ਅਸੀਂ ਮਤਲਬ ਮਾਂ ਮਾਂ ਬਾਪ ਤੋਂ ਆਪਣਾ ਆਪ ਹਰ ਇੱਕ ਚੀਜ਼ ਉਹ ਕਰੀ ਆ, ਹੈ ਨਾ। ਇਹਨਾਂ ਨੇ ਬਣਾਈ ਆ ਆਪਣੀ, ਲੈ ਕੇ ਵਿਆਹ ਤੱਕ ਦਾ ਜੋ ਵੀ ਗੋਲਡ ਵੀ ਮੈਨੂੰ ਪਾਇਆ ਸੀ, ਇਹਨਾਂ ਨੇ ਆਪਣਾ ਆਪ ਹਰ ਇੱਕ ਕੰਮ ਕਰਿਆ ਸੀ, ਹੈ ਨਾ। ਮਤਲਬ ਇਹਨਾਂ ਦੇ ਇੰਨਾ ਹੌਕਾ ਲਾਉਂਦੇ ਸੀ ਵੀ ਹਾਏ ਮਿਹਨਤ ਕਰਦਾ, ਹਰ ਇੱਕ ਚੀਜ਼ ਬਣਾਈ ਜਾਂਦਾ। ਗਾਹਾਂ ਮੇਰੀ ਵੀ ਇਹੋ ਜਿਹੀ ਆਦਤ, ਮੈਨੂੰ ਵੀ ਇਹੀ ਸੀ ਵੀ ਮੈਂ ਆਪਣਾ ਘਰ ਜੋੜਾਂ, ਹੈ ਨਾ। ਮੈਂ ਵੀ ਆਪਣਾ ਰੁਪਈਆ ਰੁਪਈਆ ਜੋੜ ਕੇ ਕੁਛ ਨਾ ਕੁਛ ਬਣਾ ਲੈਂਦੀ ਸੀਗੀ। ਲੋਕਾਂ ਦੀਆਂ ਨਜ਼ਰਾਂ ਕਹਿੰਦੇ ਨਹੀਂ ਹੁੰਦੇ ਲੈ ਕੇ ਬੈਠ ਜਾਂਦੀਆਂ ਨੇ। ਸੋ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਹੁੰਦਾ ਹੈ ਨਾ ਸਾਰਾ ਕੁਛ ਸਹੀ ਕਰਨੇ ਵਾਲਾ। ਪਰ ਇਸ ਟਾਈਮ ਮੈਂ ਜ਼ਿਆਦਾ ਟੈਨਸ਼ਨ 'ਚ ਰਹਿੰਦੀ ਹਾਂ, ਜਿਹੜੀ ਮੇਰੇ ਬੱਚਿਆਂ ਦੀ ਸਟੱਡੀ ਆ, ਹੈ ਨਾ। ਮੈਨੂੰ ਇੰਨੀ ਪ੍ਰੋਬਲਮ ਆ ਰਹੀ ਹੈ ਟਿਊਸ਼ਨਸ ਦੀ, ਇੰਨੀ ਪ੍ਰੋਬਲਮ ਆ ਰਹੀ ਆ ਵੀ ਦਿਮਾਗ ਖਰਾਬ ਹੋਇਆ ਪਿਆ ਹੈ, ਹੈ ਨਾ। ਚਲੋ ਵਾਹਿਗੁਰੂ ਆਪੇ ਹੱਲ ਕਰਨਗੇ। ਅਤੇ ਬਾਕੀ ਜੀ ਹੁਣ ਆਪਾਂ ਰੋਟੀ ਰੂਟੀ ਖਾ ਲਈ ਸੀਗੀ ਅਤੇ ਪਾਣੀ ਦੀਆਂ ਬੋਟਲਸ ਜੀ ਆ ਉਹ ਮੈਂ ਭਰ ਕੇ ਰੱਖਣ ਲੱਗੀ ਸੀਗੀ ਅਤੇ ਨਾਲ ਦੀ ਨਾਲ ਆਪਾਂ ਸ਼ੈਲਫ ਵੀ ਸਾਫ਼ ਕਰ ਦੇਣੀ ਆ, ਕਰਤੀ ਸ਼ਾਇਦ। ਅਤੇ ਫਿਰ ਆਪਾਂ ਨੇ ਰਸੋਈ ਮੈਂ ਰਾਤ ਨੂੰ ਸਾਫ਼ ਕਰਕੇ ਹੀ ਪੈਂਦੀ ਹੁੰਦੀ ਹਾਂ ਅਤੇ ਪਾਣੀ ਪੂਣੀ ਆਪਾਂ ਨੇ ਭਰ ਲਿਆ ਅਤੇ ਹੁਣ ਇਹਨੂੰ ਆਪਾਂ ਫਰਿੱਜ 'ਚ ਰੱਖ ਦਾਂਗੇ। ਅਤੇ ਬਾਕੀ ਜੀ ਜੇ ਤੁਸੀਂ ਮੇਰੇ ਚੈਨਲ 'ਤੇ ਨਿਊ ਆਉਂਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਆ ਜਿਹੜੀ ਜ਼ਰੂਰ ਕਰਿਆ ਕਰੋ। ਅਤੇ ਜੇ ਤੁਸੀਂ ਫੁੱਲ ਵਾਚ ਕਰੋਗੇ ਤਾਂ ਹੀ ਸਾਨੂੰ ਫਾਇਦਾ ਹੈ, ਜੇ ਤੁਸੀਂ ਸ਼ੇਅਰ ਕਰੋਗੇ ਤਾਂ ਹੀ ਸਾਨੂੰ ਫਾਇਦਾ ਹੈ, ਕਿਉਂਕਿ ਅਸੀਂ ਤੁਹਾਡੇ ਤੋਂ ਕੁਛ ਨਹੀਂ ਮੰਗ ਰਹੇ, ਸਿਰਫ ਪੰਜ ਸੱਤ ਮਿੰਟ, ਦਸ ਮਿੰਟ, ਹੱਦ ਪੰਦਰਾਂ ਮਿੰਟ ਦਾ ਵਲੋਗ ਹੁੰਦਾ, ਉਹਨਾਂ ਕੁ ਟਾਈਮ ਜ਼ਰੂਰ ਦੇ ਦਿਆ ਕਰੋ ਅਤੇ ਸ਼ੇਅਰ ਆਪਣੇ ਭੈਣ ਭਾਈਆਂ 'ਚ ਜ਼ਰੂਰ ਕਰ ਦਿਆ ਕਰੋ। ਜੇ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ ਨੇ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੁਸੀਂ ਕਮੈਂਟ ਨਹੀਂ ਕਰਦੇ, ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ। ਅਤੇ ਅੱਜ ਦੇ ਸਮੇਂ 'ਚ ਫਿਲਹਾਲ ਸਭ ਦਾ ਹੀ ਕੰਮ ਠੱਪ ਹੋਇਆ ਪਿਆ। ਚਲੋ ਜੀ, ਮਿਲਾਂਗੇ ਕਿਸੇ ਨੈਕਸਟ ਵਲੋਗ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ।